ਅੱਜ ਕੱਲ੍ਹ ਇੱਕ ਹੋਰ ਕੰਮ ਜੋਰਾਂ ਤੇ ਹੋ ਗਿਆ, ਲੁਧਿਆਣੇ ਤੋਂ ਆਈ ਆ, ਹੋਰ ਕਈ ਸ਼ਹਿਰਾਂ ਤੋਂ। ਸਰਕਾਰ ਦੀ ਸ਼ਹਿ ਦੇ ਉੱਤੇ ਗੁਰਦੁਆਰਿਆਂ ਤੇ ਕਬਜ਼ੇ ਹੋ ਰਹੇ। ਸਰਕਾਰ ਦਾ ਕੋਈ ਕੰਮ ਨਹੀਂ ਸਾਡੇ ਗੁਰਦੁਆਰਿਆਂ ਦੇ ਨਾਲ। ਗੁਰਦੁਆਰਿਆਂ ਦਾ ਪ੍ਰਬੰਧ ਪੰਥ ਕਰੂਗਾ, ਕੋਈ ਸਰਕਾਰ ਥੋੜਾ ਤੈਅ ਕਰੂਗੀ। ਇਹ ਤੇ ਪੰਜੀ ਸਾਲ ਹੀ ਬਦਲ ਜਾਂਦੇ ਆ, ਤੇ ਪੰਥ ਜੁਗੋ ਜੁਗ ਅਟਲ ਵਾ, ਸਦਾ ਰਹਿਣ ਵਾਲਾ ਵਾ। ਆ ਹੁਣ ਹਜੂਰ ਸਾਹਿਬ ਦਾ ਬੋਰਡ ਕੱਲ ਬਹਾਲ ਹੋਇਆ, ਨਹੀਂ ਤੇ ਲੰਮੇ ਸਮੇਂ ਤੋਂ ਉੱਥੇ ਵੀ ਸੰਗਤ ਜਿਹੜਾ ਹਜੂਰੀ ਖਾਲਸਾ ਹੈ ਉਹਦੀ ਪ੍ਰਤੀਨਿਧਤਾ, ਪੰਥ ਦੀ ਪ੍ਰਤੀਨਿਧਤਾ ਉਹ ਦੂਜੇ ਪਾਸੇ ਕਰਦੀ ਸੀ। ਹੁਣ ਕੱਲ ਬਹਾਲ ਹੋਇਆ ਵੀ ਸੰਗਤ ਦੇ ਚੁਣੇ ਹੋਏ ਮੈਂਬਰ, ਸੰਗਤ ਗੁਰੂ ਗੁਰੂ ਨੂੰ ਪਿਆਰ ਕਰਨ ਵਾਲੇ, ਨਹੀਂ ਤੇ ਉੱਥੇ ਵੀ ਸਰਕਾਰ ਜਿਹੜੀ ਆ ਉਹ ਸਿੱਧਾ ਹੀ ਕਰਨ ਲੱਗ ਪਈ ਸੀ ਵੀ ਸਾਡੇ ਕੋਲ ਹੀ ਆ ਜੀ। ਹੋਰ ਕਈ ਥਾਵਾਂ ਤੇ ਆਪਾਂ ਸੁਣਦੇ ਆ। ਤੋ ਪੰਥ ਤਗੜਾ ਵਾ, ਪੰਥ ਗੁਰਦੁਆਰਿਆਂ ਦਾ ਪ੍ਰਬੰਧ ਕਰਦਾ, ਗੁਰਦੁਆਰਿਆਂ ਦਾ ਪ੍ਰਬੰਧ ਕਰੇਗਾ। ਮੜੀਆਂ ਮਸਾਣਾਂ ਨੂੰ ਮੰਨਣ ਵਾਲੇ, ਦੇਹ ਧਾਰੀਆਂ ਨੂੰ ਮੰਨਣ ਵਾਲੇ, ਬਾਬਿਆਂ ਨੂੰ ਮੱਥਿਆਂ ਟੇਕਣ ਵਾਲੇ ਇਹ ਗੁਰਦੁਆਰਿਆਂ ਦਾ ਪ੍ਰਬੰਧ ਨਹੀਂ ਕਰਨਗੇ। ਗੁਰੂ ਕਿਰਪਾ ਕਰੇ।